ਦੋਸਤੋ, ਪੀ ਟ੍ਰਿਪਲ ਐਸ ਬੀ ਬੋਰਡ ਨੇ ਵੈਕੈਂਸੀ ਕੱਢੀ ਹੈ, ਠੀਕ ਹੈ। ਐਡਵਰਟਾਈਜ਼ ਦਸ ਆਫ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਕੱਢਿਆ। ਚਲੋ ਚੈੱਕ ਕਰਦੇ ਹਾਂ ਕੀ ਲਿਖਿਆ ਇਹਦੇ ਵਿੱਚ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਆਨਲਾਈਨ ਐਪਲੀਕੇਸ਼ਨ ਸਟਾਰਟ ਹੈ ਬਈ ਛੱਬੀ ਅੱਠ ਦੋ ਹਜ਼ਾਰ ਚੌਵੀ ਤੋਂ ਤੇ ਲਾਸਟ ਡੇਟ ਹੈਗੀ ਜੀ ਚੌਵੀ ਨੌ ਦੋ ਹਜ਼ਾਰ ਚੌਵੀ ਸ਼ਾਮ ਦੇ ਪੰਜ ਵਜੇ ਤੱਕ, ਤੇ ਬਈ ਫੀਸ ਭਰਨ ਦੀ ਮਿਤੀ ਹੈਗੀ ਸਤਾਈ ਨੌ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਅੱਗੇ ਵੈਕੈਂਸੀ ਦੇਖੀਏ ਜੀ ਆਪਾਂ ਕਿਹੜੀ ਹੈ। ਵੈਕੈਂਸੀ ਹੈਗੀ ਸੇਵਾਦਾਰ ਅਤੇ ਚੌਂਕੀਦਾਰ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਬਈ ਗਰੁੱਪ ਡੀ ਦੀਆਂ ਵੈਕੈਂਸੀਆਂ, ਠੀਕ ਹੈ। ਤੇ ਵੈਕੈਂਸੀ ਹੈਗੀ ਸੇਵਾਦਾਰ ਤੇ ਚੌਂਕੀਦਾਰ ਦੀ। ਸੇਵਾਦਾਰ ਤੇ ਜਰਨਲ ਦੀ ਹੈਗੀ ਵੀ ਤਰਵੰਜਾ ਵੈਕੈਂਸੀ ਸੇਵਾਦਾਰ ਦੀ ਹੈ, ਠੀਕ ਹੈ। ਜਰਨਲ ਦੀ ਹੈ ਪੰਦਰਾਂ, ਰਾਖਵੀਆਂ ਅਸਾਮੀਆਂ ਇਸਤਰੀਆਂ ਲਈ ਹਨ, ਠੀਕ ਹੈ ਜੀ। ਤੇ ਇਹ ਸਾਰੀਆਂ ਚੈੱਕ ਕਰ ਸਕਦੇ ਹੋ ਤੁਸੀਂ। ਐਕਸ ਸਰਵਿਸਮੈਨ ਵਾਸਤੇ ਵੀ ਵਧੀਆ ਤੇਰਾਂ ਵੈਕੈਂਸੀ ਹੈ, ਚਾਰ ਵੈਕੈਂਸੀ ਬੈਕਲੌਗ ਹੈ, ਠੀਕ ਹੈ ਜੀ। ਤੇ ਅੱਗੇ ਚੌਕੀਦਾਰ ਦੀ ਵੈਕੈਂਸੀ ਤੇ ਦੇਖ ਸਕਦੇ ਹੋ, ਜਰਨਲ ਦੀਆਂ ਛੇ ਹੈ ਜੀ, ਠੀਕ ਹੈ। ਆਪਣਾ ਚੈੱਕ ਕਰ ਸਕਦੇ ਹੋ ਇਸ ਨੂੰ ਤੁਸੀਂ। ਐਕਸ ਸਰਵਿਸਮੈਨ ਦੀਆਂ ਤਿੰਨ ਹੈ ਜਰਨਲ ਦੀਆਂ, ਬਾਕੀ ਅਲੱਗ-ਅਲੱਗ ਐਸ ਸੀ ਦੀਆਂ ਅਲੱਗ ਹੈ, ਠੀਕ ਹੈ ਜੀ। ਤੇ ਚਲੋ ਅੱਗੇ ਚੈੱਕ ਕਰੀਏ ਨੋਟੀਫਿਕੇਸ਼ਨ 'ਚ ਕੀ ਲਿਖਿਆ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਦੋਸਤੋ, ਬਈ ਦੇਖੋ, Punjab State Group D Service Rule ਉੱਨੀ ਸੌ ਤਰੇਸਠ ਅਤੇ ਇਹਨਾਂ ਨਿਯਮਾਂ ਵਿੱਚ ਸਮੇਂ-ਸਮੇਂ ਤੇ ਹੋਈਆਂ ਸੋਧਾਂ ਮੁਤਾਬਕ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਵਾਲੇ ਉਮੀਦਵਾਰਾਂ ਦੀ ਵਿੱਦਿਆ ਯੋਗਤਾ ਹੇਠ ਮੁਤਾਬਿਕ ਹੈ। ਬਈ ਦੇਖੋ, ਮਿਡਲ ਸਟੈਂਡਰਡ ਦੇ ਵਿੱਚ ਪੰਜਾਬੀ, ਠੀਕ ਹੈ, language as one of subject from recognized education institute, ਠੀਕ ਹੈ ਜੀ। ਮਿਡਲ ਸਟੈਂਡਰਡ ਦੇ ਵਿੱਚ ਤੁਹਾਡੀ ਪੰਜਾਬੀ ਹੋਣੀ ਚਾਹੀਦੀ ਹੈ। ਅੱਗੇ ਗੱਲ ਕਰੀਏ ਦੋਸਤੋ, ਸੇਵਾਦਾਰ ਤੇ ਚੌਂਕੀਦਾਰ ਦੀ ਵੈਕੈਂਸੀ ਹੈ ਨੋਟੀਫਿਕੇਸ਼ਨ। ਬਈ ਉਮਰ ਦੀ ਗੱਲ ਕਰੀਏ, ਬਈ ਉਮਰ ਵੀ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਹੋਣੀ ਚਾਹੀਦੀ ਹੈ, ਪਰ ਇੱਕ ਇੱਕ ਦੋ ਹਜ਼ਾਰ ਚੌਵੀ ਦੇ ਐਜ਼ ਔਨ ਇੱਕ ਇੱਕ ਦੋ ਹਜ਼ਾਰ ਚੌਵੀ, ਠੀਕ ਹੈ। ਜਨਰਲ ਵਾਲਿਆਂ ਦੀ ਸੋਲਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ ਪੈਂਤੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ, ਤੇ ਬਾਕੀ ਜੋ ਐਸ ਸੀ, ਬੀ ਸੀ ਜੋ ਵੀ ਹੈ ਉਹ ਚਾਲੀ ਸਾਲ ਤੱਕ ਹੋਵੇਗੀ, ਠੀਕ ਹੈ ਜੀ। ਤੇ ਜਿਹੜੇ ਰੈਗੂਲਰ ਕਰਮਚਾਰੀ ਹੈ, ਠੀਕ ਹੈ, ਤੇ ਉਹਨਾਂ ਦੀ ਪੰਤਾਲੀ ਸਾਲ ਹੋਵੇਗੀ। ਸਾਬਕਾ ਫੌਜੀ ਤਕਰੀਬਨ ਸਾਰੇ ਹੀ ਆ ਜਾਂਦੇ ਆ। ਤੇ ਬਾਕੀ ਜੋ ਫਿਜ਼ੀਕਲ ਹੈਂਡੀਕੈਪਟ ਆ ਉਹਨਾਂ ਨੂੰ ਦਸ ਸਾਲ ਦੀ ਛੋਟ ਦਿੰਦੇ ਹੋਏ ਪੰਤਾਲੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਫੀਸ ਦੀ ਗੱਲ ਕਰ ਲਈਏ ਦੋਸਤੋ, ਦੇਖੋ, ਜਨਰਲ ਕੈਟਾਗਰੀ ਫਰੀਡਮ ਫਾਈਟਰ ਤੇ ਖਿਡਾਰੀਆਂ ਦੀ ਹੈਗੀ ਇੱਕ ਹਜ਼ਾਰ ਰੁਪਈਆ, ਐਸ ਸੀ, ਬੀ ਸੀ, ਠੀਕ ਹੈ, ਈ ਡਬਲਿਊ ਐਸ ਦੀ ਢਾਈ ਸੌ, ਐਕਸ ਸਰਵਿਸਮੈਨ ਡਿਪੈਂਡੈਂਟ ਦੀ ਦੋ ਸੌ ਤੇ ਫਿਜ਼ੀਕਲ ਹੈਂਡੀਕੈਪਡ ਦੀ ਪੰਜ ਸੌ ਰੁਪਈਆ ਫੀਸ ਹੈ। ਚੋਣ ਵਿਧੀ ਸੇਮ ਹੈ ਬਾਈ, ਦੋ ਪਾਰਟ ਏ ਤੇ ਪਾਰਟ ਬੀ ਦੇ ਵਿੱਚ ਤੁਹਾਡਾ ਐਗਜ਼ਾਮ ਹੋਏਗਾ, ਠੀਕ ਹੈ। ਪਾਰਟ ਏ ਮਿਡਲ ਸਟੈਂਡਰਡ ਦੇ ਪੰਜਾਬੀ ਭਾਸ਼ਾ ਦਾ ਪੇਪਰ ਹੋਏਗਾ, ਠੀਕ ਹੈ, ਕੁਆਲੀਫਾਈ ਨੇਚਰ ਦਾ ਹੋਏਗਾ, ਜਿਹਦੇ 'ਚ ਪੱਚੀ ਨੰਬਰ ਲੈਣਾ ਜ਼ਰੂਰੀ ਹੈ। ਤੇ ਬਾਕੀ ਪਾਰਟ ਬੀ ਦੇ ਬਈ ਦੇਖ, ਉਮੀਦਵਾਰਾਂ ਦੀ ਮੈਰਿਟ ਸੂਚੀ ਲਿਖਤੀ ਪ੍ਰੀਖਿਆ ਦੇ ਸਿਰਫ ਪਾਰਟ ਬੀ ਦੇ ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਕੀਤੀ ਜਾਵੇਗੀ। ਬਸ ਪਾਰਟ ਏ ਕੁਆਲੀਫਾਈਡ ਕਰਨਾ, ਪਾਰਟ ਬੀ ਦੇ ਆਧਾਰ ਤੇ ਹੀ ਮੈਰਿਟ ਬਣੇਗੀ।
ਜ਼ਿਆਦਾ ਨੰਬਰ ਵੀ ਘੱਟੋ ਘੱਟ ਪਾਰਟ ਏ ਦੇ ਵਿੱਚ ਅਗਰ ਤੁਸੀਂ ਪੱਚੀ ਨੰਬਰ ਵੀ ਲੈ ਰਹੇ ਹੋ, ਕੋਈ ਦਿੱਕਤ ਨਹੀਂ ਹੈ, ਪਰ ਪਾਰਟ ਬੀ ਦੇ ਵਿੱਚ ਘੱਟੋ ਘੱਟ ਅੱਸੀ ਜਾਂ ਨੱਬੇ ਪਲੱਸ ਨੰਬਰ ਲੈਣੇ ਪੈਣੇ ਆ ਤੁਹਾਨੂੰ ਮੈਰਿਟ ਦੇ ਹਿਸਾਬ ਨਾਲ, ਅਗਰ ਮੈਰਿਟ ਜੇ ਉੱਤੇ ਜਾਂਦੀ ਹੈ। ਬਾਕੀ ਅਪਲਾਈ ਕਰਨ ਦੀ ਵਿਧੀ ਦੇਖ ਲਓ ਦੋਸਤੋ ਭਈ, ਬੋਰਡ ਦੀ ਵੈਬਸਾਈਟ ਹੈ, ਇਹ 'ਤੇ ਲਿੰਕ ਛੱਬੀ ਅੱਠ ਦੋ ਹਜ਼ਾਰ ਚੌਵੀ ਤੋਂ ਲੈ ਕੇ ਚੌਵੀ ਨੌ ਦੋ ਹਜ਼ਾਰ ਚੌਵੀ ਤੱਕ ਸ਼ਾਮ ਦੇ ਪੰਜ ਵਜੇ ਤੱਕ ਲਿੰਕ ਰਹੇਗਾ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਬਾਕੀ ਹੋਰ ਤਾਂ ਕੁਝ ਹੈ ਨਹੀਂ ਇਸ ਦੇ ਵਿੱਚ ਨੋਟੀਫਿਕੇਸ਼ਨ 'ਚ, ਠੀਕ ਹੈ ਜੀ। ਫੇਰ ਇੱਕ ਵਾਰ ਦੇਖ ਲਓ, ਡੇਟ ਦੇਖ ਲਓ, ਠੀਕ ਹੈ ਜੀ। ਬਈ ਉਹਨਾਂ ਨੇ ਦੱਸ ਦਿੱਤਾ ਕਿ ਆਪਣਾ ਛੱਬੀ ਅੱਠ ਦੋ ਹਜ਼ਾਰ ਚੌਵੀ ਤੇ ਚੌਵੀ ਨੌ ਦੋ ਹਜ਼ਾਰ ਚੌਵੀ, ਠੀਕ ਹੈ, ਪੰਜ ਵਜੇ ਤੱਕ ਸ਼ਾਮ ਤੱਕ, ਉਦੋਂ ਤੱਕ ਲਿੰਕ ਓਪਨ ਰਹੇਗਾ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਓ ਇੱਦਾਂ ਕਿਸੇ ਵੀ ਗਵਰਨਮੈਂਟ ਜੋਬ ਦੇ ਨੋਟੀਫਿਕੇਸ਼ਨ ਵਾਸਤੇ ਜਾਂ ਪੀ ਟ੍ਰਿਪਲ ਐਸ ਬੀ ਬੋਰਡ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ।